ਵੈਦੂਰਜੀ ਦਾ ਖਾਲਸਾ ਵੈਦੂਰਜੀ ਦੀ ਫਤਿਹ ਦੇਸ਼ ਦੀ ਸਰਵੋੱਚ ਅਦਾਲਤ ਸੁਪਰੀਮ ਕੋਰਟ ਵੱਲੋਂ ਇੱਕ ਨਤੀਸ਼ ਕੁਟਾਰਾ ਨਾਮ ਦੇ ਕੈਦੀ ਵੱਲੋਂ ਪਾਈ ਹੋਈ ਇੱਕ ਜਾਂਚਕਾ ਤੇ ਇੱਕ ਫੈਸਲਾ ਸੁਣਾਇਆ ਜਿਹੜਾ ਕਿ 9 ਮਾਰਚ 2025 ਨੂੰ ਉਸ ਦੇ 20 ਸਾਲ ਪੂਰੇ ਹੋ ਗਏ ਸੀ ਸੋ ਉਸ ਗੱਲ ਦੇ ਉੱਤੇ ਸਖਤ ਟਿੱਪਣੀ ਕਰਦਿਆਂ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਕਿਹਾ ਕਿ ਜਿਹੜਾ ਦਿੱਲੀ ਸਰਕਾਰ ਹੈ ਉਸ ਵੱਲੋਂ ਜਿਹੜਾ ਐਸਆਰ ਬੋਰਡ ਹੈ ਸੈਂਟੈਂਸ ਰਿਵਿਊ ਬੋਰਡ ਉਸ ਨੇ ਇਸ ਇਨਸਾਨੀ ਨਾਲ ਜਿਹੜੀ ਅਦਾਲਤ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਆ ਸੋ ਬੜਾ ਸਖਤ ਫੈਸਲਾ ਚੰਗੀ ਗੱਲ ਆ ਪਰ ਦੂਜੇ ਪਾਸੇ ਸਵਾਲ ਇਹ ਆ ਰਿਹਾ ਕਿ ਕਿੰਨੇ ਲੰਬੇ ਸਮੇਂ ਤੋਂ ਬੰਦੀ ਸਿੱਖਾਂ ਦਾ ਮਾਮਲਾ ਅਸੀਂ ਕੋਰਟਾਂ ਵਿੱਚ ਵੀ ਸਰਕਾਰਾਂ ਕੋਲ ਵੀ ਇਹ ਇਸੇ ਹੀ ਦਿੱਲੀ ਦੀ ਜਿਹੜੀ ਆ ਪਹਿਲਾ ਆਮ ਆਦਮੀ ਦੀ ਸਰਕਾਰ ਕੇਜਰੀਵਾਲ ਜੀ ਦੇ ਉੱਤੇ ਮੁਖੀਆ ਸੀ ਉਹਨਾਂ ਨੇ ਭਾਈ ਦਵਿੰਦਰਪਾਲ ਸਿੰਘ ਭੁੱਲੜ ਦੇ ਇਸ ਜਿਹੜਾ ਐਸਆਰਬੀ ਬੋਰਡ ਸੀ ਸੈਂਟੈਂਸ ਰਿਵਿਊ ਬੋਰਡ ਉਸ ਦੇ ਵਿੱਚ ਘੱਟ ਤੋਂ ਘੱਟ ਇੱਕ ਦਰਜਣ ਤੋਂ ਵੱਧ ਵਾਰ ਉਹਨਾਂ ਨੇ ਇਹ ਜਿਹੜੀ ਅਰਜ਼ੀ ਰਿਜੈਕਟ ਕੀਤੀ ਸੀ ਜਦੋਂ ਕਿ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਦੇ ਬਾਰੇ ਦੇ ਵਿੱਚ ਚੰਗੀ ਰਿਪੋਰਟ ਭੇਜੀ ਗਈ ਸੀ ਸੋ ਇਹ ਗੱਲ ਸੁਣ ਕੇ ਤਾਂ ਚੱਟੀ ਲੱਗਦੀ ਹੈ ਕਿ ਕਾਨੂੰਨ ਨੇ ਇੱਕ ਨਦੀਸ਼ ਖਦਾਰਾ ਦੇ ਬਾਰੇ ਵਿੱਚ بڑا ਵੱਡਾ ਸੰਕੇਤ ਲਿਆ ਪਰ ਕੀ ਜਿਹੜਾ ਸਾਡਾ ਆਲੰਭਾਵਾ ਸਿੱਖਾਂ ਦਾ ਕਿ ਦੇਸ਼ ਦੇ ਅੰਦਰ ਸਿੱਖਾਂ ਲਈ ਵੱਖਰਾ ਕਰਾਉਣਾ ਕਿੰਨੇ ਬੰਦੀ ਸਿੱਖ ਜਿਹੜੇ ਆ ਆਪਣੀਆਂ ਉਹ ਜਿਹੜੀਆਂ ਉਮਰਾਂ ਜਿਹੜੀਆਂ ਜਿਹੜਾ ਦੇ ਸਲਾਖਾਂ ਪਿੱਛੇ ਇਹ ਕਿਹਨਾਂ ਦੇ ਆ ਬਤਾ ਰਹੇ ਨੇ ਜਿੰਨਾ ਜਿੰਨੀ ਸਜ਼ਾ ਲੱਗੀ ਉਹ ਤੋਂ ਢਾਈ ਢਾਈ ਗੁਣਾ ਸਜ਼ਾਵਾ ਉਹ ਭੁਗਤ ਕੇ ਬੈਠੇ ਨੇ ਤੇ ਹਾਲੇ ਤੱਕ ਉਹਨਾਂ ਤੋਂ ਖਤਰਾ ਦੱਸ ਕੇ ਉਹਨਾਂ ਨੂੰ ਰਿਹਾਈ ਦਿੱਤੀ ਜਾ ਰਹੀ ਸੋ ਅਸੀਂ ਦੇਖ ਰਹੇ ਆ ਕਿ ਜੇ ਹੋ ਸਕੇ ਕਿਉਂਕਿ ਦੇਸ਼ ਦਾ ਬੜਾ ਅਹਿਮ ਨਾਗਰਿਕਾ ਨतीश ਘਟਾਰਾ ਭਾਵੇਂ ਕਾਤਲ ਆ ਤੇ ਉਸ ਦੇ ਕਰਕੇ ਬੰਦੀ ਸਿੰਘਾਂ ਨੂੰ ਇਸ ਧਾਇਰੇ ਵਿੱਚ ਲਿਆਂਦਾ ਜਾਏਗਾ ਕਿ ਨਹੀਂ ਲਿਆਂਦਾ ਜਾਏਗਾ ਸੁਪਰੀਮ ਕੋਰਟ ਦੇ ਜੈਸੇਬਾਦ ਅਸੀਂ ਬਿਲਦੀ ਕਰਾਂਗੇ ਕਿ ਇਹਨਾਂ ਲੋਕਾਂ ਨੇ ਢਾਈ-ਢਾਈ ਗੁਣਾ ਜਿਹੜਾ ਕਟਿਆ ਉਸ ਦਾ ਜਵਾਬ ਕੌਣ ਦੇਵੇਗਾ ਉਹਨਾਂ ਦੀ ਜ਼ਿੰਦਗੀ ਦੇ ਇਸ ਹੋਏ ਮਨੁੱਖੀ ਅਧਿਕਾਰਾਂ ਦੇ ਹਨਨ ਦਾ ਕੌਣ ਕੀ ਨਾ ਖਮਾਜਾ ਪੂਰਾ ਕਰੇਗਾ ਇਸ ਗੱਲ 'ਵੀ ਅਸੀਂ ਤੁਹਾਡੇ ਦੁਆਰ ਤੇ ਬਹੁਤ ਵਾਰ ਦਸਤਕ ਦੇ ਚੁੱਕੇ ਹਾਂ ਚੰਗੀ ਗੱਲ ਆ ਜੇ ਕਾਨੂੰਨ ਨੇ ਇਹ ਗੱਲ ਕਹੀ ਹੈ ਕਿ ਆਪਣੀ ਸਜ਼ਾ ਦਿੱਤੀ ਮੁਤਾਬਕ ਭੁਗਤਣ ਤੋਂ ਬਾਅਦ ਬਗੈਰ ਕਿਸੇ ਸ਼ਰਤ ਨੂੰ ਪਿਆਰ ਕਰਨਾ ਚਾਹੀਦਾ ਸੋ ਅਸੀਂ ਆਸ ਕਰਦੇ ਹਾਂ ਕਿ ਜੇ ਦੇਸ਼ ਦਾ ਕਾਨੂੰਨ ਜਾਂ ਸੁਪਰੀਮ ਕੋਰਟ ਇਸ ਗੱਲ 'ਤੇ ਖਿਆਲ ਕਰੇਗੀ ਜਿਨ੍ਹਾਂ ਲੋਕਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਤੇ ਅੱਜ ਵੀ ਆਜ਼ਾਦ ਦੇਸ਼ ਦੀਆਂ ਸਹੂਦਾਂ ਤੇ ਅੱਜ ਵੀ ਤੰਗੇ ਜਿੜਪ ਕੇ ਆਉਂਦੇ ਨੇ ਉਹਨਾਂ ਬਾਰੇ ਇਹ ਜਿਹੜਾ ਸਾਡਾ ਸੁਪਰੀਮ ਕੋਰਟ ਤੇ ਦੇਸ਼ ਦੀ ਸਰਕਾਰ ਕੀ ਚੰਨਿਆਰੀ ਆ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਜਵਾਬ ਉੜਿੱਕਾਂ